ਗੁਰੂ ਪਿਆਰਿਓ, ਵੈਸੇ ਤਾਂ ਗੁਰੂ ਸਾਹਿਬਾਨਾਂ ਦੇ, ਸ਼ਹੀਦਾਂ ਦੇ ਸਾਰੇ ਦਿਨ ਹੀ ਹੁੰਦੇ ਐ। ਇਹ ਅਭੁੱਲ ਯਾਦਾਂ ਹੈ, ਜਿਹੜੀ ਯਾਦ ਕਦੇ ਭੁੱਲਦੀ ਨਹੀਂ, ਉਹ ਤਾਜ਼ਾ ਹੀ ਹੁੰਦੀ ਹੈ ਤੇ ਹਰ ਦਿਨ ਉਸ ਯਾਦ ਲਈ ਤਾਜ਼ਾ ਹੁੰਦਾ ਹੈ। ਜਿਸ ਵੇਲੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਦਿੱਲੀ ਦੇ ਚੌਂਕ ਚਾਂਦਨੀ ਵਿੱਚ ਸ਼ਹੀਦ ਕਰ ਦਿੱਤਾ, ਭਾਈ ਜੈਤਾ ਉਸ ਵੇਲੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਪਿਆਰ, ਸਤਿਕਾਰ ਤੇ ਅਦਬ ਨਾਲ ਲੈ ਕੇ ਦਿੱਲੀ ਤੋਂ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਚੱਲ ਪਿਆ ਹੈ। ਉਸ ਮਹਾਨ ਯੋਧੇ ਦੀ ਇਸ ਕੁਰਬਾਨੀ ਨੂੰ ਕੋਟੀ ਕੋਟੀ ਪ੍ਰਣਾਮ ਕਰਦੇ ਹੋਏ ਉਦੇ ਕਰਨ ਵਾਲੇ sadhu Singh Patange ਦੀ ਕਲਮ ਨੇ ਜਿਵੇਂ ਇਹ ਲਾਈਨਾਂ ਲਿਖੀਆਂ, ਆਓ ਸੁਣੀਏ। ਸਿੱਖਾਂ ਦੇ ਸਿਦਕ ਨੂੰ ਚੇਤੇ ਕਰਕੇ ਭਾਈ ਜੈਤਾ ਕਿਵੇਂ ਪੰਧ ਮੁਕਾਉਂਦਾ ਹੈ, ਇਉਂ ਪੰਧ ਮੁਕਾਉਂਦਾ ਹੈ। ਚੱਲ ਪਿਆ ਸੀ ਜਦੋਂ ਸੂਰਮਾ ਪਾਰ ਦਿੱਲੀ ਨੂੰ ਕਰਕੇ ਜੀ, ਤੱਕਿਆ ਫੇਰ ਜਰਾ ਨਾ ਪਿੱਛੇ ਕਿਸੇ ਜਗ੍ਹਾ ਤੇ ਖੜ੍ਹ ਕੇ ਜੀ। ਤੱਕਿਆ ਫੇਰ ਜਰਾ ਨਾ ਪਿੱਛੇ ਕਿਸੇ ਜਗ੍ਹਾ ਤੇ ਖੜ੍ਹ ਕੇ ਜੀ। ਚੱਲੇ ਤੇਜ਼ ਤੂਫਾਨ ਵਾਂਗਰਾਂ ਪੈਰ ਨਹੀਂ ਅਟਕਾਉਂਦਾ ਸੀ। ਸਿਦਕ ਸਿੱਖਾਂ ਦਾ ਚੇਤੇ ਕਰਕੇ ਜੈਤਾ ਪੰਧ ਮੁਕਾਉਂਦਾ ਸੀ। ਸਿਦਕ ਸਿੱਖਾਂ ਦਾ ਚੇਤੇ ਕਰਕੇ ਜੈਤਾ ਪੰਧ ਮੁਕਾਉਂਦਾ ਸੀ। ਹੋ ਚੱਲ ਪਿਆ ਸੀ ਜਦੋਂ ਸੂਰਮਾ ਪਾਰ ਦਿੱਲੀ ਨੂੰ ਕਰਕੇ ਜੀ, ਤੱਕਿਆ ਫੇਰ ਜਰਾ ਨਾ ਪਿੱਛੇ ਕਿਸੇ ਜਗ੍ਹਾ ਤੇ ਖੜ੍ਹ ਕੇ ਜੀ। ਚੱਲੇ ਤੇਜ਼ ਤੂਫਾਨ ਵਾਂਗਰਾਂ ਪੈਰ ਨਹੀਂ ਅਟਕਾਉਂਦਾ ਸੀ। ਸਿਦਕ ਸਿੱਖਾਂ ਦਾ ਚੇਤੇ ਕਰਕੇ ਜੈਤਾ ਪੰਧ ਮੁਕਾਉਂਦਾ ਸੀ। ਸਿਦਕ ਸਿੱਖਾਂ ਦਾ ਚੇਤੇ ਕਰਕੇ ਜੈਤਾ ਪੰਧ ਮੁਕਾਉਂਦਾ ਸੀ। ਸਭ ਤੋਂ ਪਹਿਲਾਂ ਸਤੀ ਦਾਸ ਦਾ ਨਕਸ਼ਾ ਮੂਹਰੇ ਆਇਆ ਸੀ। ਰੂੰਈਂ ਵਿੱਚ ਵਲ੍ਹੇਟ ਉਸ ਨੂੰ ਜਦੋਂ ਪਲੀਤਾ ਲਾਇਆ ਸੀ। ਰੂੰਈਂ ਵਿੱਚ ਵਲ੍ਹੇਟ ਉਸ ਨੂੰ ਜਦੋਂ ਪਲੀਤਾ ਲਾਇਆ ਸੀ। ਪੜ੍ਹਦਾ ਸੀ ਗੁਰਬਾਣੀ ਫਿਰ ਵੀ ਜਰਾ ਨਹੀਂ ਘਬਰਾਉਂਦਾ ਸੀ। ਸਿਦਕ ਸਿੱਖਾਂ ਦਾ ਚੇਤੇ ਕਰਕੇ ਜੈਤਾ ਪੰਧ ਮੁਕਾਉਂਦਾ ਸੀ। ਸਿਦਕ ਸਿੱਖਾਂ ਦਾ ਚੇਤੇ ਕਰਕੇ ਜੈਤਾ ਪੰਧ ਮੁਕਾਉਂਦਾ ਸੀ।
ਮਤੀ ਦਾਸ ਦਾ ਸਿਦਕ ਉਸ ਦੀ ਫੇਰ ਨਜ਼ਰ ਵਿੱਚ ਆਇਆ ਸੀ। ਆਰੇ ਥੱਲੇ ਬਹਿ ਕੇ ਜੀਹਨੇ ਆਪਣਾ ਆਪ ਚਰਵਾਇਆ ਸੀ। ਆਰੇ ਥੱਲੇ ਬਹਿ ਕੇ ਜੀਹਨੇ ਆਪਣਾ ਆਪ ਚਰਵਾਇਆ ਸੀ। ਮਿੱਠੀ ਸੁਰ ਵਿੱਚ ਬਾਣੀ ਜਿਹੜਾ ਜਪੁਜੀ ਸਾਹਿਬ ਦੀ ਗਾਉਂਦਾ ਸੀ। ਸਿਦਕ ਸਿੱਖਾਂ ਦਾ ਚੇਤੇ ਕਰਕੇ ਜੈਤਾ ਪੰਧ ਮੁਕਾਉਂਦਾ ਸੀ। ਸਿਦਕ ਸਿੱਖਾਂ ਦਾ ਚੇਤੇ ਕਰਕੇ ਜੈਤਾ ਪੰਧ ਮੁਕਾਉਂਦਾ ਸੀ। ਦੇਗ ਉਬਲਦੀ ਦਿਸਦੀ ਕਿਧਰੇ ਬੈਠਾ ਵਿੱਚ ਦਿਆਲਾ ਸੀ। ਨਾਮ ਖੁਮਾਰੀ ਚੜ੍ਹੀ ਉਸ ਨੂੰ ਹੋਇਆ ਉਹ ਮਤਵਾਲਾ ਸੀ। ਨਾਮ ਖੁਮਾਰੀ ਚੜ੍ਹੀ ਉਸ ਨੂੰ ਹੋਇਆ ਉਹ ਮਤਵਾਲਾ ਸੀ। ਕੋਲੇ ਖੜ੍ਹਾ ਜਲਾਦ ਦੇਗ ਦੇ ਹੇਠਾਂ ਲਾਟ ਮਚਾਉਂਦਾ ਸੀ। ਸਿਦਕ ਸਿੱਖਾਂ ਦਾ ਚੇਤੇ ਕਰਕੇ ਜੈਤਾ ਪੰਧ ਮੁਕਾਉਂਦਾ ਸੀ। ਬਈ ਸਿਦਕ ਸਿੱਖਾਂ ਦਾ ਚੇਤੇ ਕਰਕੇ ਜੈਤਾ ਪੰਧ ਮੁਕਾਉਂਦਾ ਸੀ। ਅਰਜਨ ਦੇਵ ਗੁਰੂ ਸੀ ਦਿਸਦਾ, ਤੱਤੀ ਲੋਅ ਤੇ ਸੜਦਾ ਜੀ। ਤੇਰਾ ਕੀਆ ਮੀਠਾ ਲਾਗੇ, ਨਾਲ ਸਿਦਕ ਦੇ ਪੜ੍ਹਦਾ ਜੀ। ਤੇਰਾ ਕੀਆ ਮੀਠਾ ਲਾਗੇ, ਨਾਲ ਸਿਦਕ ਦੇ ਪੜ੍ਹਦਾ ਜੀ। ਐਦਾਂ ਸੋਚ ਸੋਚ ਕੇ ਜੈਤਾ ਆਪਣਾ ਫਰਜ਼ ਨਿਭਾਉਂਦਾ ਸੀ। ਸਿਦਕ ਸਿੱਖਾਂ ਦਾ ਚੇਤੇ ਕਰਕੇ ਜੈਤਾ ਪੰਧ ਮੁਕਾਉਂਦਾ ਸੀ। ਬਈ ਸਿਦਕ ਸਿੱਖਾਂ ਦਾ ਚੇਤੇ ਕਰਕੇ ਜੈਤਾ ਪੰਧ ਮੁਕਾਉਂਦਾ ਸੀ। ਜਿਹੜੀ ਵਰਤੀ ਨਾਲ ਸਿੱਖਾਂ ਦੇ ਹੋਰ ਕਿਤੇ ਨਹੀਂ ਬੀਤੀ ਸੀ। ਕੱਫਣ ਸਿਰ ਤੇ ਬੰਨ੍ਹ ਕੇ ਲੜਨਾ ਇਹ ਸਿੱਖਾਂ ਦੀ ਰੀਤੀ ਸੀ। ਕੱਫਣ ਸਿਰ ਤੇ ਬੰਨ੍ਹ ਕੇ ਲੜਨਾ ਇਹ ਸਿੱਖੀ ਦੀ ਰੀਤੀ ਸੀ। ਦੂਜੇ ਪਾਸੇ ਤੜਪਦਿਆਂ ਨੂੰ ਪਾਣੀ ਸਿੱਖ ਪਿਆਉਂਦਾ ਹੈ। ਬਈ ਸਿਦਕ ਸਿੱਖਾਂ ਦਾ ਚੇਤੇ ਕਰਕੇ ਜੈਤਾ ਪੰਧ ਮੁਕਾਉਂਦਾ ਹੈ। ਸਿਦਕ ਸਿੱਖਾਂ ਦਾ ਚੇਤੇ ਕਰਕੇ ਜੈਤਾ ਪੰਧ ਮੁਕਾਉਂਦਾ ਹੈ। ਉਹ ਕਿਧਰੇ ਲੰਗਰ ਕਿਧਰੇ ਪਾਣੀ, ਸਭ ਦੇ ਦਰਦ ਵੰਡਾਵੇ ਓ।
ਕਿਧਰੇ ਪੱਗ ਫੜਾ ਕੇ ਸਿਰ ਦੀ ਡੁੱਬਦਿਆਂ ਤਾਈਂ ਬਚਾਵੇ ਓ। ਕਿਧਰੇ ਪੱਗ ਫੜਾ ਕੇ ਸਿਰ ਦੀ ਡੁੱਬਦਿਆਂ ਤਾਈਂ ਬਚਾਵੇ ਓ। ਜੇ ਕੋਈ ਬਣੇ ਮੁਸੀਬਤ ਸਿੱਧਾ ਰੱਬ ਦਾ ਨਾਮ ਧਿਆਉਂਦਾ ਹੈ। ਬਈ ਸਿਦਕ ਸਿੱਖਾਂ ਦਾ ਚੇਤੇ ਕਰਕੇ ਜੈਤਾ ਪੰਧ ਮੁਕਾਉਂਦਾ ਹੈ। ਸਿਦਕ ਸਿੱਖਾਂ ਦਾ ਚੇਤੇ ਕਰਕੇ ਜੈਤਾ ਪੰਧ ਮੁਕਾਉਂਦਾ ਹੈ। ਕਿਧਰੇ ਕਥਾ ਕਿਤੇ ਪ੍ਰਚਾਰਕ ਕੀਰਤਨ ਕਿਤੇ ਸੁਣਾਵੇ ਜੀ। ਕਿਧਰੇ ਆਪ ਜਪੇ ਤੇ ਸਭ ਨੂੰ ਰੱਬ ਦਾ ਨਾਮ ਜਪਾਵੇ ਜੀ। ਕਿਧਰੇ ਆਪ ਜਪੇ ਤੇ ਸਭ ਨੂੰ ਰੱਬ ਦਾ ਨਾਮ ਜਪਾਵੇ ਜੀ। ਕਿਧਰੇ ਬਣਿਆ ਫਿਰੇ ਪਤੰਗਾ ਵਾਰਾਂ ਜੋੜ ਸੁਣਾਉਂਦਾ ਹੈ। ਕਿਧਰੇ ਬਣਿਆ ਫਿਰੇ ਪਤੰਗਾ ਵਾਰਾਂ ਜੋੜ ਸੁਣਾਉਂਦਾ ਹੈ। ਸਿਦਕ ਸਿੱਖਾਂ ਦਾ ਚੇਤੇ ਕਰਕੇ ਜੈਤਾ ਪੰਧ ਮੁਕਾਉਂਦਾ ਹੈ। ਬਈ ਸਿਦਕ ਸਿੱਖਾਂ ਦਾ ਚੇਤੇ ਕਰਕੇ ਜੈਤਾ ਪੰਧ ਮੁਕਾਉਂਦਾ ਹੈ।